ਅਕਾਲੀ ਜੋਤ ਮਾਤਾ ਗੁਜਰੀ ਜੀ ਦੇ ਗਰਭ ਵਿੱਚ ਟਿਕਦੀ ਹੈ। ਤਹੀ ਪ੍ਰਕਾਸ਼ ਹਮਾਰਾ ਭਇਓ। ਉਹਦੇ ਬਾਅਦ ਕੁਝ ਸਮਾਂ ਲੰਘਿਆ, ਪਟਨਾ ਸ਼ਹਿਰ ਬਿਖੈ ਭਵ ਲਇਓ। ਜਦੋਂ ਮਾਤਾ ਗੁਜਰੀ ਜੀ ਆਪਣੀ ਸੱਸ ਮਾਤਾ ਨਾਨਕੀ ਨਾਲ, ਆਪਣੇ ਭਾਈ ਮਾਮਾ ਕਿਰਪਾਲ ਚੰਦ ਨਾਲ, ਹੋਰ ਸਿੱਖਾਂ ਸੇਵਕਾਂ ਨਾਲ ਪਟਨੇ ਰਾਮ ਵਿੱਚ ਸਨ, ਤਾਂ ਉੱਥੇ ਕਹਿੰਦੇ ਮੇਰਾ ਪ੍ਰਕਾਸ਼ ਹੋਇਆ। ਤਾਂ ਗੁਰੂ ਤੇਗ ਬਹਾਦਰ ਸਾਹਿਬ ਇੱਥੋਂ ਪਰਿਵਾਰ ਤੋਂ ਜੁਦਾ ਸਨ, ਅੱਗੇ ਦੀ ਅੱਗੇ ਸੰਗਤਾਂ ਨੂੰ ਤਾਰਨ ਤੁਰੇ ਹੋਏ ਸਨ। ਤੋ ਮਹਾਰਾਜ ਕਹਿੰਦੇ ਨੇ ਮੇਰਾ ਆਗਾਜ਼ ਪ੍ਰਕਾਸ਼ ਪਟਨਾ ਸਾਹਿਬ ਹੋਇਆ, ਜਨਮ ਨਹੀਂ ਲਿਖਿਆ। ਜਿਹਦਾ ਜਨਮ ਹੈ ਉਹਦਾ ਮਰਨ ਵੀ ਹੈ। ਹੁਣ ਸੂਰਜ ਛਿਪ ਜਾਂਦਾ ਰਾਤ ਨੂੰ, ਕੀ ਆਂਦੇ ਉਹ ਮਰ ਗਿਆ? ਨਹੀਂ, ਜੇ ਮਰਿਆ ਹੁੰਦਾ ਸਵੇਰੇ ਨਾ ਪ੍ਰਗਟ ਹੁੰਦਾ। ਗੁਰੂ ਪਰਮੇਸ਼ਰ ਜੇ ਮਰ ਗਏ ਹੁੰਦੇ ਤੇ ਅੱਜ ਗੁਰਦੁਆਰੇ ਤੁਸੀਂ ਕੀ ਲੈਣ ਆਉਂਦੇ? ਜੇ ਝੋਲੀਆਂ ਭਰਦੇ ਨੇ ਤੇ ਸਮਝ ਆਇਆ ਵੀ ਉਹ ਪ੍ਰਗਟ ਨੇ, ਜਦੋਂ ਯਾਦ ਕਰੋ ਕਿਰਪਾ ਕਰਦੇ ਨੇ। ਤੋ ਗੁਰਦੇਵ ਪ੍ਰਕਾਸ਼ਵਾਨ ਹੁੰਦੇ ਨੇ ਜਾਂ ਗੁਪਤ ਹੁੰਦੇ ਨੇ, ਜੰਮਦੇ ਮਰਦੇ ਨਹੀਂ, ਸਦਾ ਹਾਜ਼ਰ ਨੇ। ਦੀਨ ਦੁਨੀਆ ਦੇ ਮਾਲਕ ਪਟਨੇ ਦੀ ਧਰਤੀ ਤੇ ਪੋਹ ਸੁਦੀ ਸੱਤਵੀਂ 1723 ਬਿਕਰਮੀ ਸੰਮਤ, 7 ਦਿਨ ਚਾਨਣੇ ਪੱਖ ਨੂੰ ਹੋਏ ਸਨ, ਚੰਨ ਚੜ੍ਹੇ ਨੂੰ। 15 ਦਿਨ ਹੁੰਦਾ ਨਾ ਚਾਨਣਾ ਪੱਖ, 15 ਦਿਨ ਹਨੇਰਾ ਪੱਖ ਹੁੰਦਾ ਮੱਸਿਆ ਦਾ। ਗੁਰਦੇਵ ਦਾ ਆਗਾਜ਼ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰੀ ਜੀ ਦੇ ਆਂਗਣ ਵਿੱਚ ਪ੍ਰਗਟ ਹੋਏ ਤਿੰਨਾਂ ਲੋਕਾਂ ਦੇ ਮਾਲਕ। ਇਹ ਕੌਣ ਆਇਆ ਹੈ? ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਗੁਰੂ ਦੀ ਜੋਤ ਦੀ ਹਸਤੀ ਕੀ ਹੈ? ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ, ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਕਹਿੰਦੇ ਅਕਾਲ ਪੁਰਖ ਆਪ ਗੁਰਾਂ ਦੇ ਰੂਪ ਵਿੱਚ ਪ੍ਰਗਟ ਹੋਇਆ, ਉਹਨੇ ਆਪਣੀ ਜੋਤ ਗੁਰਾਂ ਦੇ ਰੂਪ ਵਿੱਚ ਪ੍ਰਗਟ ਕਰ ਦਿੱਤੀ। He has placed himself within the Guru. ਉਹਨੇ ਆਪਣੀ ਸਮੁੱਚੀ ਕਲਾ ਗੁਰੂ ਵਿੱਚ ਟਿਕਾ ਕੇ ਦੁਨੀਆ ਤੇ ਆਉਣਾ ਕੀਤਾ। ਕਾਹਦੇ ਲਈ? ਮੁਕਤੀ ਦੇ ਦਾਤੇ ਬਣ ਕੇ। ਕਈ ਵਾਰ ਮੈਡੀਕਲ ਦੁਨੀਆ ਕਹਿ ਦਿੰਦੀ ਰੋਗ ਨਹੀਂ ਠੀਕ ਹੁੰਦੇ, ਅਰਦਾਸ ਕਰੋ, ਇਹ ਮੁਕਤੀ ਦਿੰਦਾ ਰੋਗਾਂ ਤੋਂ ਗੁਰੂ, ਚਿੰਤਾਵਾਂ ਤੋਂ, ਡਿਪਰੈਸ਼ਨ ਤੋਂ ਮੁਕਤੀ ਦਿੰਦਾ ਹੈ। ਉਹਦੀ ਕਰਾਮਾਤ ਹੈ, ਉਹਦੀ ਅਜ਼ਮਤ ਹੈ। ਹੁਣ ਗੁਰਦੇਵ ਜਦੋਂ ਪ੍ਰਗਟ ਹੋਏ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਵੱਲ ਸੰਗਤਾਂ ਨੂੰ ਤਾਰ ਰਹੇ ਨੇ। ਇੱਥੋਂ ਮਹਾਰਾਜ ਤਾਈਂ ਸੁਨੇਹਾ ਪਹੁੰਚਿਆ ਅਸਾਮ, ਗੁਰਦੇਵ ਤੁਹਾਡੇ ਗ੍ਰਹਿ ਵਿਖੇ ਬਾਲਕ ਪ੍ਰਗਟ ਹੋਇਆ ਹੈ, ਨਾਮ ਕੀ ਰੱਖਣਾ ਹੈ?
ਗੁਰੂ ਤੇਗ ਬਹਾਦਰ ਸਾਹਿਬ ਨੇ ਨਾ ਹੁਕਮਨਾਮਾ ਭੇਜਿਆ, ਡਾਕਟਰ ਗੰਡਾ ਸਿੰਘ ਹੋਣਾਂ ਪਬਲਿਸ਼ ਕੀਤੇ ਨੇ ਹੁਕਮਨਾਮੇ। ਲਿਖਦੇ ਨੇ, ਇਹਨਾਂ ਦਾ ਨਾਮ ਗੋਬਿੰਦ ਰਾਏ ਰੱਖਣਾ, ਸ਼ਹਿਜ਼ਾਦੇ ਦੇ ਰਹਾਇਸ਼ ਦੇ ਵਾਸਤੇ ਅਵਲ ਹਵੇਲੀ ਕਾ ਇੰਤਜ਼ਾਮ ਕਰਨਾ। ਦੋ ਗੱਲਾਂ ਕੀਤੀਆਂ ਨੇ ਇੱਥੇ। ਨਾਮ ਰੱਖਿਆ ਗੋਬਿੰਦ ਰਾਏ, ਗੋਬਿੰਦ, ਗੋ ਧਰਤੀ ਨੂੰ ਆਂਦੇ ਨੇ, ਬਿੰਦ ਪਾਲਣ ਵਾਲਾ ਵਾਹਿਗੁਰੂ। ਗੋਬਿੰਦ ਦਾ ਦੂਸਰਾ ਭਾਵ ਹੈ ਗੋ ਬਾਣੀ, ਬਿੰਦ ਜੋ ਬਾਣੀ ਕਰਕੇ ਜਾਣਿਆ ਜਾਵੇ। ਹਿੰਦੂ ਵੀਰ ਸ੍ਰੀ ਕ੍ਰਿਸ਼ਨ ਮਹਾਰਾਜ ਨੂੰ ਗੋਬਿੰਦ ਕਹਿ ਦਿੰਦੇ ਨੇ, ਠੀਕ ਹੈ ਨਾ? ਤੁਸੀਂ ਆਪਣੇ ਬਾਪ ਨੂੰ ਬਾਪ ਆਂਦੇ ਹੋ, ਮੈਂ ਆਪਣੇ ਬਾਪ ਨੂੰ ਬਾਪ ਆਂਦਾ। ਅਲਫਾਜ਼ ਉਹੀ ਹੁੰਦੇ ਨੇ, ਰੁਤਬਾ ਵੱਖ ਹੁੰਦਾ ਹੈ। ਰਾਏ ਰਾਜੇ ਨੂੰ ਆਂਦੇ ਨੇ, ਸਾਰਿਆਂ ਅਵਤਾਰਾਂ ਦਾ ਰਾਜਾ ਦੁਨੀਆ ਦੇ ਉੱਤੇ ਪ੍ਰਗਟ ਹੋਇਆ ਹੈ, ਤੋ ਨਾਮ ਰੱਖਿਆ ਗਿਆ। ਨਾਲ ਇੱਕ ਬਚਨ ਹੋਰ ਕੀਤਾ ਹੈ ਵੀ ਅਵਲ ਹਵੇਲੀ ਵਿੱਚ ਰੱਖਣਾ ਹੈ, ਰਹਾਇਸ਼ ਜਿਹੜੀ ਹੈ ਨਾ ਪਟਨੇ ਦੀ ਸਭ ਤੋਂ ਸੋਹਣੀ ਹਵੇਲੀ ਵਿੱਚ ਕਰਨੀ ਹੈ। ਹੁਣ ਇਹ ਉਹਨਾਂ ਸਾਰੇ ਤਰਕਾਂ ਦਾ ਜਵਾਬ ਹੈ ਜਿਹੜੇ ਕਹਿ ਦਿੰਦੇ ਵੀ ਏਡੇ ਏਡੇ ਗੁਰਦੁਆਰੇ ਕਿਉਂ ਬਣਾਏ ਨੇ ਸਿੱਖਾਂ ਨੇ। ਤੁਸੀਂ ਕਿਸੇ ਧਰਮ ਵਿੱਚ ਵੀ ਚਲੇ ਜਾਓ, ਧਾਰਮਿਕ ਮੰਦਰ ਉੱਚੇ ਹੀ ਹੋਣਗੇ। ਘਰਾਂ ਨਾਲੋਂ ਗੋਰਿਆਂ ਨੇ ਚਰਚ ਉੱਚੇ ਬਣਾਏ ਨੇ, ਕਿਉਂਕਿ ਉਹ ਸਮਝਦੇ ਨੇ ਵੀ ਉਹਨਾਂ 'ਚ ਜੀਸਸ ਕ੍ਰਾਈਸਟ ਦਾ ਰੁਤਬਾ ਉੱਚਾ ਹੈ। ਮੰਦਰ ਘਰਾਂ ਨਾਲੋਂ ਉੱਚੇ ਹੋਣਗੇ ਸਨਾਤਨ ਮਤੀਆਂ ਦੇ, ਉਹ ਸਮਝਦੇ ਨੇ ਸ੍ਰੀ ਕ੍ਰਿਸ਼ਨ ਸ੍ਰੀ ਰਾਮਚੰਦਰ ਮਹਾਰਾਜ ਦਾ ਰੁਤਬਾ ਉੱਚਾ ਹੈ। ਤੋ ਸਿੱਖ ਜਗਤ ਦੇ ਗੁਰਦੁਆਰੇ ਘਰਾਂ ਨਾਲੋਂ ਬੁਲੰਦ ਹੁੰਦੇ ਨੇ, ਕਿਉਂਕਿ ਅਸੀਂ ਜਾਣਦੇ ਹਾਂ ਗੁਰ ਜੈਸਾ ਨਾਹੀ ਕੋ ਦੇਵ। There's no deity, no demigod equal to Guru. ਉਹਦਾ ਰੁਤਬਾ ਬੁਲੰਦ ਹੈ।